ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕੇ ਆ 5:30 ਦਾ ਹੋ ਗਿਆ ਟਾਈਮ ਤੇ ਅਸੀਂ ਉੱਠ ਗਏ ਸੀ। ਬਾਹਰ ਮੀਂਹ ਹਨਾ ਰਾਤ ਦਾ ਹੀ ਪਈ ਜਾਂਦਾ, ਦਿਨੇ ਵੀ ਪਈ ਜਾਂਦਾ ਸੀ, ਰਾਤ ਵੀ ਸਾਰੀ ਰਾਤ ਹੀ ਲੱਗਿਆ ਰਿਹਾ। ਹੁਣ ਵੀ ਜੰਮੇ ਘੁਲਿਆ ਪਿਆ ਬੱਦਲ, ਬਸ ਐਂ ਪਤਾ ਨਹੀਂ ਕਦੋਂ ਆ ਜੇ। ਤੇ ਆਪਾਂ ਚਾਹ ਪਾਣੀ ਪੀ ਕੇ ਤੇ ਬਸ ਹੁਣ ਮੈਂ ਰਿਸ਼ੂ ਨੂੰ ਉਠਾਇਆ ਸੀ, ਇਹਨੇ ਵੀ ਚਾਹ ਚੁ ਪੀ ਲਈ ਤੇ ਹੁਣ ਇਹ ਆਪਦਾ ਪੜ੍ਹਨ ਲੱਗੀ। ਆਹ ਦੇਖੋ ਜੀ, ਪੜ੍ਹੀ ਜਾਂਦਾ ਤੇ ਚਾਹ ਪੀ ਲਈ ਇਹਨੇ ਤੇ ਇਹਦਾ ਹੈਗਾ ਅੱਜ ਪੇਪਰ। ਤੇ ਸੁਨੇਹਾ ਇੱਧਰ ਪਈ ਆ ਤੇ ਇਹਨੂੰ ਮੈਂ ਠਾਇਆ ਨਹੀਂ ਅੱਜ, ਮੈਂ ਇਸ ਕਰਕੇ ਨਹੀਂ ਠਾਇਆ ਕਿਉਂਕਿ ਇਹ ਹੁਣ ਜਾਂਦੀ ਨਹੀਂ ਤੇ ਇੱਕ ਆਪਾਂ ਹਨਾ ਮੰਦਰ ਤਾਂ ਜਾਣਾ ਪਰ ਚਿੱਕੜ ਬਹੁਤ ਹੋਊਗਾ ਕਿਉਂਕਿ ਕੱਲ੍ਹ ਦਿਨ ਦਾ ਹੀ ਲੱਗਿਆ ਹੋਇਆ ਮੀਂਹ, ਰਾਤ ਵੀ ਲੱਗਿਆ ਰਿਹਾ। ਫਿਰ ਮੈਂ ਕਿਹਾ ਚੱਲ ਘਰੇ ਜਲ ਚੜਾ ਦਾਂਗੇ ਨਹਾ ਕੇ, ਵੀ ਸ਼ਿਵਲਿੰਗ ਹੈਗਾ ਆਪਣੇ ਤੇ ਇਸ ਕਰਕੇ। ਤੇ ਬਾਹਰ ਦੇਖੋ ਜੀ, ਤੁਹਾਨੂੰ ਮੈਂ ਦਿਖਾਉਂਦੀ ਆ ਮੌਸਮ ਕਿਹੋ ਜਿਹਾ ਹੋਇਆ ਪਿਆ, ਜਮੀ ਘੁਲਿਆ ਪਿਆ, ਕਾਲਾ ਕਾਲਾ, ਹਜੇ ਵੀ ਬੱਦਲ ਚੜਿਆ ਪਿਆ। ਟਾਈਮ 5:30 ਦਾ ਹੋ ਗਿਆ, ਨਹੀਂ ਤਾਂ ਦਿਨ ਚੜ੍ਹਨ ਵਾਲਾ ਹੁੰਦਾ ਮਾੜਾ ਮੋਟਾ। ਤੇ ਹਜੇ ਵੀ ਬਰੀਕ ਬਰੀਕ ਕਣੀਆਂ ਜਿਹੀਆਂ ਨਾ ਡਿੱਗੀ ਜਾਂਦੀਆਂ ਵੀ। ਮੈਂ ਹੁਣ ਬਾਹਰ ਗਈ ਸੀ, ਮੈਂ ਕਿਹਾ ਬਾਹਰ ਮੰਜਾ ਕੱਢ ਲੈਂਦੇ ਵੀ ਹਵਾ ਵਧੀਆ ਚੱਲਦੀ ਆ। ਤੇ ਬਰੀਕ ਬਰੀਕ ਹੀ ਆ, ਕਿਤੇ ਕਿਤੇ ਡਿੱਗਣ ਲੱਗ ਜਾਂਦੀ। ਮੈਂ ਕਿਹਾ ਚਲੋ ਰਹਿਣ ਦੇ ਫਿਰ, ਐਵੇਂ ਪਹਿਲਾਂ ਕੱਢਾਂਗੇ ਮੰਜਾ, ਫਿਰ ਚੱਕਾਂਗੇ। ਰਾਤ ਅਸੀਂ ਕੂਲਰ ਤਾਂ ਲਾ ਲਿਆ ਪਰ ਠੰਡ ਲੱਗਦੀ ਸੀ। 2 ਦਿਨ ਹੋ ਗਏ ਅਸੀਂ ਕੂਲਰ ਲਾਇਆ ਨਹੀਂ ਸੀ, ਰਾਤ ਲਾਇਆ ਸੀ ਤੇ ਪਾਣੀ ਤਾਂ ਪਾਇਆ ਨਹੀਂ, ਵੈਸੇ ਹੀ ਛੱਡ ਲਏ ਸੀ, ਪੰਪ ਨਹੀਂ ਛੱਡੇ। ਤੇ ਫਿਰ ਮੈਂ ਅੱਧੀ ਕੁ ਰਾਤ ਬੰਦ ਕਰਤਾ ਸੀ ਕੂਲਰ, ਮੈਂ ਕਿਹਾ ਬੰਦ ਕਰ ਦਿੰਦੀ ਹਾਂ ਕੂਲਰ, ਠੰਡ ਲੱਗਦੀ ਸੀ। ਬੱਚੇ ਨੇ ਛੱਡਿਆ ਸੀ, ਮੈਂ ਤਾਂ ਕਿਹਾ ਸੀ ਵੀ ਨਹੀਂ, ਆਪਾਂ ਤਾਂ ਵੀ ਪੱਖਾ ਹੀ ਛੱਡ ਲੈਂਦੇ, ਠੰਡ ਲੱਗਦੀ, ਇਹਨਾਂ ਨੇ ਛੱਡ ਲਿਆ। ਬਾਅਦ ਦੇ ਵਿੱਚ ਛਿੱਕਾਂ ਮਾਰੀ ਜਾਣ, ਫਿਰ ਮੈਂ ਬੰਦ ਕੀਤਾ ਉੱਠ ਕੇ। ਤੇ ਬਸ ਜੀ ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ ਧੰਦੇ। ਤੇ ਮੈਂ ਚਾਹ ਪੀ ਕੇ ਥੋੜ੍ਹਾ ਜਿਹਾ ਪੈ ਗਈ ਸੀ ਤੇ ਬਸ ਠੀਕ ਹੈ ਜੀ, ਬਾਅਦ ਚ ਮਿਲਦੇ ਹਾਂ ਤੁਹਾਨੂੰ। ਤੇ ਇੱਥੇ ਸੁਨੇਹਾ ਉੱਠ ਗਈ ਸੀ, ਸੁਨੇਹਾ ਪੀਂਦੀ ਸੀ ਚਾਹ ਤੇ ਚਾਹ ਦੇ ਨਾਲ ਬਿਸਕੁਟ ਖਾਂਦੀ ਸੀ ਇਹ। ਤੇ ਬਸ ਫਿਰ ਮੈਂ ਆਪਦੇ ਕੰਮ ਕਰਨ ਲੱਗ ਗਈ ਸੀ ਇੱਥੇ ਕਰਨ। ਤੇ ਬਸ ਇੱਥੇ ਸਾਈਕਲ ਵਿਚਾਲੇ ਖੜਿਆ ਸੀ, ਫਿਰ ਮੈਂ ਨਾ ਇੱਥੇ ਝਾੜੂ ਲਾਇਆ ਸੀ ਤੇ ਵਿਹੜੇ 'ਚ ਮੈਂ ਕਿਹਾ ਚੱਲ ਬਾਹਰ ਬਾਹਰ ਮੈਂ ਝਾੜੂ ਲਾ ਦਾਂ ਵੀ ਅੰਦਰ ਆਪਾਂ ਫਿਰ ਕਰ ਲਾਂਗੇ ਹੈ ਨਾ, ਕਿਉਂਕਿ ਮੌਸਮ ਜਾਂ ਧੁੱਪ ਜਿਹੀ ਨਿਕਲਦੀ ਹੁੰਦੀ ਸੀ, ਮੈਂ ਕਿਹਾ ਫਿਰ ਧੁੱਪੇ ਕੰਮ ਨਹੀਂ ਹੁੰਦਾ। ਤੇ ਬਸ ਫਿਰ ਮੈਂ ਸਾਈਕਲ ਸਾਈਡ 'ਤੇ ਕਰਕੇ ਤੇ ਇੱਥੇ ਫਿਰ ਮੈਂ ਝਾੜੂ ਲਾਉਣ ਲੱਗ ਗਈ ਸੀ, ਪਿੱਛੋਂ ਮੈਂ ਸਾਰਾ ਝਾੜੂ ਲਾ ਲਿਆ ਸੀ। ਤੇ ਬਸ ਫਿਰ ਮੈਂ ਅੱਗੋਂ ਲਾਉਣ ਲੱਗ ਗਈ ਸੀ ਇੱਥੇ ਝਾੜੂ। ਤੇ ਮੈਂ ਕਿਹਾ ਚੱਲ ਸਾਰਾ ਲਾ ਦਈਏ ਕਿਉਂਕਿ ਮੀਂਹ ਦਾ ਮੌਸਮ ਤਾਂ ਰੋਜ਼ ਹੀ ਹੋਇਆ ਰਹਿੰਦਾ। ਤੇ ਫਿਰ ਮੈਨੂੰ ਆਏਂ ਸੀ ਵੀ ਚੱਲ ਝਾੜੂ ਲਾ ਦਿੰਦੇ ਹਾਂ, ਠੰਡਾ ਜਿਹਾ ਸੀ ਮੌਸਮ ਤੇ ਧੁੱਪ ਤਾਂ ਹਜੇ ਨਿਕਲੀ ਨਹੀਂ ਸੀ, ਸੂਰਜ ਜਿਹਾ ਨਿਕਲਦਾ ਹੁੰਦਾ ਸੀ, ਐਂ ਸੀ ਧੁੱਪ ਨਿਕਲੂਗੀ। ਤੇ ਮੈਂ ਕਿਹਾ ਚੱਲ ਵਧੀਆ ਵੀ ਹੈ ਨਾ, ਕੰਧਾਂ ਕੁੰਧਾਂ ਨੂੰ ਧੁੱਪ ਲੱਗ ਜੂਗੀ ਕਿਉਂਕਿ ਬਹੁਤ ਸਲਾਬ ਜਿਹੀ ਚੜ੍ਹੀ ਪਈ ਸੀ ਕੰਧਾਂ ਨੂੰ। ਤੇ ਬਸ ਫਿਰ ਧੁੱਪ ਕੀ ਕੱਢਣੀ, ਪਹਿਲਾਂ ਧੁੱਪ ਜਿਹੀ ਕੱਢਤੀ, ਫਿਰ ਹੈ ਨਾ ਦੁਬਾਰੇ ਮੀਂਹ ਹੋਣ ਲੱਗ ਗਿਆ ਸੀ ਰੱਬ, ਤੇ ਕਦੇ ਠੰਡਾ ਮੌਸਮ, ਕਦੇ ਗਰਮ, ਐਂ ਕਰੀ ਗਿਆ, ਕਦੇ ਧੁੱਪ ਕੱਢਤੀ, ਕਦੇ ਛਾਂ ਕਰਤੀ, ਕਦੇ ਮੀਂਹ ਪਾਤਾ, ਕਦੇ ਬੱਦਲ ਕਰਤਾ, ਬਸ ਐਂ ਕਰਦਾ ਰਿਹਾ ਸਾਰਾ ਦਿਨ।
ਤੇ ਇੱਥੇ ਬਸ ਫਿਰ ਰਿਸ਼ੂ ਲੱਗ ਗਿਆ ਸੀ ਤਿਆਰ ਹੋਣ।
ਸਕੂਲ ਦੀ ਯੂਨੀਫਾਰਮ ਪਾ ਲਈ ਸੀ ਇਹਨੇ। ਅੱਜ ਹੈ ਸ਼ਨੀਵਾਰ, ਤਾਂ ਕਰਕੇ ਇਹਨੇ ਵਾਈਟ ਤੇ ਗ੍ਰੀਨ ਪਾਈ ਹੈ। ਇਹਨਾਂ ਦੀ ਹੈ ਨਾ ਹਾਊਸ ਡਰੈਸ ਲੱਗੀ ਹੋਈ ਹੈ ਇਹਨਾਂ ਨੂੰ। ਬੁੱਧਵਾਰ ਤੇ ਸ਼ਨੀਵਾਰ ਜਾਂਦੇ ਆ ਪਾ ਕੇ, ਬਾਕੀ ਦਿਨ ਬਲੂ ਪਾਉਂਦੇ ਆ। ਬਲੂ ਤੇ ਲਾਈਨਦਾਰ ਕਮੀਜ਼ ਆ, ਉਹ ਪਾਉਂਦੇ ਆ। ਤੇ ਬਸ ਫਿਰ ਇਹ ਸੁਨੇਹਾ ਲੱਗ ਗਈ ਸੀ ਇੱਥੇ। ਰਾਤ ਕੱਲ੍ਹ ਜਿਹੜੇ ਸ਼ਾਮ ਨੂੰ ਕੱਪੜੇ ਧੋਤੇ ਸੀ, ਉਹ ਅੰਦਰ ਹੀ ਪਾਏ ਹੋਏ ਸੀ ਸੁੱਕਣੇ, ਤੇ ਪੌਣੇ ਵਗੈਰਾ ਸੀ ਤੈਅ ਲੱਗ ਗਈ ਸੀ ਕਰਨ। ਤੇ ਕਾਫੀ ਪੌਣੇ ਸੀ, 6-7 ਪੌਣੇ ਸੀ। ਮੈਂ ਨਾ ਗਰਮ ਪਾਣੀ ਕਰਕੇ ਉਹਦੇ ਵਿੱਚ ਧੋਤੇ ਸੀ ਹੱਥਾਂ ਨਾਲ, ਤੇ ਵਧੀਆ ਨਿਖਰ ਗਏ ਸੀ। ਫਿਰ ਮੈਂ ਇਹਨੂੰ ਕਿਹਾ ਵੀ ਤੈਅ ਲਾ ਦੇ ਸਾਰੇ ਪੌਣੇ, ਉੱਧਰੋਂ ਵੀ ਚੱਕ ਦੂਜੇ ਕਮਰੇ 'ਚ ਤੇ ਇੱਧਰੋਂ ਵੀ, ਤੇ ਹੈਂਕੀ ਵਗੈਰਾ ਆਪਦੇ ਸਾਰੇ ਵੀ ਚੱਕ ਕੇ ਇੱਕ ਸਾਈਡ ਕਰ ਦੇ। ਤੇ ਬਸ ਫਿਰ ਇਹ ਰੱਖਣ ਲੱਗ ਗਈ ਸੀ ਉੱਧਰ, ਆਹੋ ਹੈ ਜਿਹੜੇ ਪੌਣੇ ਸੀ ਉਹ ਰਸੋਈ ਦੇ ਵਿੱਚ ਰੱਖਣ ਚਲੀ ਗਈ ਸੀ। ਮੈਂ ਉਹਨੂੰ ਕਿਹਾ ਸੀ, ਮੈਂ ਪੌਣੇ ਨਾ ਪੀਪੇ ਦੇ ਵਿੱਚ, ਲਿਫਾਫੇ ਦੇ ਵਿੱਚ ਪਾ ਕੇ ਰੱਖੇ ਹੋਏ ਆ, ਕਿਉਂਕਿ ਬਾਹਰ ਚੂਹੀਆਂ ਚਾਹੀਆਂ ਮੂੰਹ ਲਾ ਦਿੰਦੀਆਂ ਐਵੇਂ ਕਰ ਲੀਆਂ, ਫਿਰ ਹੈ ਨਾ ਵਧੀਆ ਨਹੀਂ ਗੱਲ ਹੁੰਦੀ। ਕੀ ਪਤਾ ਕੋਈ ਜਾਨਵਰ ਕਿਹੋ ਜਿਹਾ ਹੁੰਦਾ, ਕੋਈ ਮੂੰਹ ਮਾ ਲਾ ਦੇਵੇ, ਤੇ ਤਾਂ ਕਰਕੇ। ਸਤਿ ਸ਼੍ਰੀ ਅਕਾਲ। ਬਸ ਫਿਰ ਇਹ ਲੱਗ ਗਈ ਸੀ ਇੱਥੇ ਸਾਫ਼ ਸਫਾਈ ਕਰਨ, ਤੇ ਮੈਂ ਉਹਨੂੰ ਕਿਹਾ ਵੀ ਸੋਫੇ ਦੇ ਪਿੱਛੇ ਨਾ, ਮੈਂ ਕਿਹਾ ਜਾਲੇ ਵਗੈਰਾ ਲੱਗੇ ਪਏ ਆ, ਤਾਂ ਉਹਨਾਂ ਨੂੰ ਝਾੜ ਦੇ। ਤੇ ਕਿਉਂਕਿ ਨਾ ਪਤਾ ਨਹੀਂ ਮੌਸਮ ਦੇ ਹਿਸਾਬ ਨਾਲ ਹੋਇਆ, ਮੀਂਹ ਕਰਕੇ ਪਤਾ ਨਹੀਂ ਕਿਵੇਂ, ਤੇ ਅਸੀਂ ਸਾਰੇ ਜਾਲੇ ਜੂਲੇ ਲਾਏ ਸੀ ਤੇ ਫੇਰ ਲੱਗ ਗਏ। ਤੇ ਫਿਰ ਇਹ ਬਸ ਹੈ ਨਾ ਇੱਥੋਂ ਲੱਗ ਗਈ ਸੀ ਸਾਫ਼ ਸਫਾਈ ਕਰਨ। ਤੇ ਜਿਹੜੇ ਕੁਐਸਚਨ ਪੇਪਰ ਸੀ ਰਿਸ਼ੂ ਦੇ ਸੀ ਨੌਵੀਂ ਕਲਾਸ ਦੇ, ਨਾਈਨਥ ਦੇ, ਤੇ ਉਹ ਬਸ ਸਿੱਟੀ ਜਾਂਦੀ ਸੀ, ਕਹਿੰਦੀ ਇਹਦੇ ਤਾਂ ਕੋਈ ਲੋੜ ਨਹੀਂ ਹੈਗੀ, ਇਹ ਕੀ ਕਰਨੇ ਆ। ਤੇ ਮੈਂ ਕਿਹਾ ਕਿਤੇ 10ਵੀਂ ਦੇ ਮਈ 'ਚ ਹੋਏ ਸੀ ਜਿਹੜੇ ਉਹ ਆ, ਤੇ ਕਹਿੰਦੀ ਨਹੀਂ ਉਹ ਨਹੀਂ ਹੈਗੇ। ਫਿਰ ਇਹਨੇ ਸਾਰੇ ਸੁੱਟਤੇ ਸੀ ਇੱਥੋਂ, ਬਸ ਜਿਹੜੀ ਜਿਹੜੀ ਚੀਜ਼ ਚਾਹੀਦੀ ਸੀ ਉਹ ਰੱਖ ਲਊਗੀ, ਬਾਕੀ ਸੁੱਟ ਦੂਗੀ ਸਾਰੀ। ਤੇ ਬਸ ਫਿਰ ਇਹ ਹੈ ਨਾ ਇੱਧਰ ਸਾਫ਼ ਸਫਾਈ ਕਰੀ ਜਾਂਦੀ ਸੀ, ਉੱਧਰੋਂ ਰਿਸ਼ੂ ਪੱਗ ਬੰਨੀ ਜਾਂਦਾ ਸੀ, ਤੇ ਮੈਂ ਰੋਟੀ ਬਣਾਉਣ ਲੱਗ ਗਈ ਸੀ ਉੱਧਰ ਰਸੋਈ ਦੇ ਵਿੱਚ। ਤੇ ਮੈਂ ਕਿਹਾ ਚੱਲ ਮੈਂ ਰੋਟੀ ਬਣਾ ਦਾਂ ਉਦੋਂ ਨੂੰ, ਕਿਉਂਕਿ ਰਿਸ਼ੂ ਦਾ ਟਾਈਮ ਹੋਣ ਵਾਲਾ ਸੀ। ਮੈਂ ਪਹਿਲਾਂ ਬਾਹਰ ਲੱਗ ਗਈ ਸੀ ਝਾੜੂ ਲਾਉਣ, ਇਸ ਕਰਕੇ ਨਾ ਰਿਸ਼ੂ ਦਾ ਟਾਈਮ ਹੋ ਗਿਆ ਸੀ ਤੇ 6:45 ਹੋ ਗਏ ਸੀ। ਫਿਰ ਮੈਂ ਇਹਨੂੰ ਕਿਹਾ, ਇਹਨੂੰ ਟਾਈਮ ਦਾ ਪਤਾ ਨਹੀਂ ਲੱਗਿਆ, ਤੇ ਫਿਰ ਨਾ ਇਹਨੂੰ ਫਿਰ ਮੈਂ ਆ ਕੇ ਦੱਸਿਆ, ਮੈਂ ਕਿਹਾ ਵੀ ਤੇਰਾ ਟਾਈਮ ਤਾਂ ਹੋਣ ਵਾਲਾ, ਵੀ 7 ਵਜਣ 'ਚ 5 ਕੁ ਮਿੰਟ ਹੀ ਰਹਿ ਗਏ। ਤੇ ਮੁੜ ਕੇ ਇਹ ਕਹਿੰਦਾ ਮੈਨੂੰ ਘਬਰਾਹਟ ਹੋਈ ਜਾਂਦੀ ਆ, ਤੇ ਮੈਂ ਫਿਰ ਇਹਨੂੰ ਗੋਲੀ ਦਿੱਤੀ ਡੱਬੇ 'ਚ ਕੱਢ ਕੇ ਘਬਰਾਹਟ ਵਾਲੀ, ਮੈਂ ਕਿਹਾ ਵੀ ਆਹ ਲੈ ਲਾ। ਤੇ ਆਹ ਦੇਖੋ ਹੁਣ ਇਹਨੇ ਨਾ ਪੱਗ ਲਾਤੀ ਸੀ, ਪਹਿਲਾਂ ਬੰਨ੍ਹ ਲਈ ਸੀ ਥੋੜ੍ਹੀ ਜਿਹੀ, ਅੱਧੀ ਕੁ ਰਹਿ ਗਈ ਸੀ, ਤੇ ਫਿਰ ਦੁਬਾਰੇ ਲਾਤੀ ਸੀ। ਫਿਰ ਇਹਨੂੰ ਮੈਂ ਗੋਲੀ ਦਿੱਤੀ, ਮੈਂ ਕਿਹਾ ਗੋਲੀ ਲੈ ਲਾ।
ਤੇ ਫਿਰ ਵੀ ਤੇਰੇ ਬਿਸਕੁਟ ਤਾਂ ਖਾਧੇ ਹੀ ਹੋਏ ਆ ਚੱਲ, ਤੇ ਰੋਟੀ ਮੈਂ ਹਜੇ ਲਾਉਂਦੀ ਸੀ। ਮੈਂ ਕਿਹਾ ਚੱਲ ਨਹੀਂ ਤਾਂ ਰੋਟੀ ਖਾ ਕੇ ਲੈ ਲੈ। ਫਿਰ ਇਹ ਕਹਿੰਦਾ ਵੀ ਬਾਅਦ 'ਚ ਲੈਣਾ, ਪਹਿਲਾਂ ਪੱਗ ਬੰਨ੍ਹ ਲਾ। ਤੇ ਫਿਰ ਇਹ ਲੱਗ ਗਿਆ ਸੀ। ਮੈਂ ਕਿਹਾ ਤੇਰਾ ਟਾਈਮ ਹੋਣ ਵਾਲਾ ਵੀ ਮੁੜ ਕੇ ਵੈਨ ਲੰਘ ਗਈ, ਨਾਲ ਤੇਰਾ ਪੇਪਰ ਆ, ਤੇ ਚੱਲ ਪੇਪਰ ਨਾ ਹੁੰਦਾ ਫਿਰ ਤਾਂ ਹੀ ਹੁੰਦਾ, ਜੇ ਲੰਘ ਗਈ ਤਾਂ ਚੱਲ ਕੋਈ ਗੱਲ ਨਹੀਂ। ਤੇ ਪੇਪਰ ਕਰਕੇ ਫਿਰ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਘਰੇ, ਕਿਉਂਕਿ ਉਹਦੇ ਡੈਡੀ ਤਾਂ ਬਾਹਰ ਚਲੇ ਗਏ, ਨਹੀਂ ਤਾਂ ਉਹ ਛੱਡ ਆਉਂਦੇ, ਤੇ ਮੁੜ ਕੇ ਫਿਰ ਵੈਨ ਲੰਘ ਗਈ ਤਾਂ ਫਿਰ ਔਖਾ ਹੋ ਜਾਊਗਾ। ਮੈਂ ਉਹਨੂੰ ਕਿਹਾ ਵੀ ਦਵਾ ਦਵ ਪੱਗ ਬੰਨ੍ਹ ਲਾ, ਫਿਰ ਵੀ ਤੇਰੀ ਵੈਨ ਨਾ ਲੰਘ ਜੇ, 7:15 ਵਜੇ ਵੈਨ ਆ ਜਾਊਗੀ, ਫਿਰ ਰੋਟੀ ਖਾਣ 'ਤੇ ਵੀ ਟਾਈਮ ਲੱਗਦਾ ਤੇ ਬੂਟ ਬਾਟ ਪਾਉਣੇ ਹੁੰਦੇ, ਤਾਂ ਕਰਕੇ ਬਸ ਫਿਰ ਇਹ ਫਟਾਫਟ ਬੰਨ੍ਹਣ ਲੱਗ ਗਿਆ ਸੀ ਪੱਗ। ਮੈਂ ਕਿਹਾ ਵੀ ਢਿੱਲੀ ਜਿਹੀ ਬੰਨ੍ਹ ਲੈ, ਬਾਹਲੀ ਕੱਸ ਕੇ ਬੰਨ੍ਹਦਾ, ਇਹਦਾ ਸਿਰ ਵੀ ਦੁਖਣ ਲੱਗ ਜਾਂਦਾ। ਮੈਂ ਕਿਹਾ ਵੀ ਢਿੱਲੀ ਢਿੱਲੀ ਬੰਨ੍ਹਿਆ ਕਰ, ਤੇ ਕਹਿੰਦਾ ਠੀਕ ਹੈ। ਤੇ ਬਸ ਫਿਰ ਇਹ ਆਪਦੀ ਪੱਗ ਬੰਨ੍ਹਣ ਲੱਗ ਜੂਗਾ, ਇੱਥੇ ਬੰਨ੍ਹ ਲੂਗਾ। ਤੇ ਸੁਨੇਹਾ ਇੱਧਰ ਹੈ ਨਾ ਜਿਹੜੀਆਂ ਜੇਬਾਂ ਬਣਾਈਆਂ ਹੋਈਆਂ ਮੈਂ ਘਰੇ ਬਣਾਈਆਂ ਸੀ ਕੱਪੜੇ 'ਤੇ, ਤੇ YouTube ਤੋਂ ਦੇਖ ਕੇ ਮੈਂ ਬਣਾਈ ਸੀ। ਮੈਂ ਕਿਹਾ ਚੱਲ ਜੇ ਆਪਾਂ ਹੈ ਨਾ ਕੋਈ ਕੰਮ ਦੀ ਕੋਸ਼ਿਸ਼ ਕਰਦੇ ਹਾਂ ਕਰਨ ਦੀ ਤੇ ਉਹ ਜ਼ਰੂਰ ਹੁੰਦਾ ਆਪਣਾ ਪੂਰਾ। ਤੇ ਆਪਾਂ ਵੈਸੇ ਊਂ ਡਰਦੇ ਰਹਿੰਦੇ ਹਾਂ ਵੀ ਆਪਾਂ ਤੋਂ ਪਤਾ ਨਹੀਂ ਹੋਊਗਾ ਕਿ ਨਹੀਂ। ਜੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਾਂ ਸ਼ੁਰੂ ਕਰਦੇ ਹਾਂ ਕੰਮ ਨੂੰ, ਤਾਂ ਉਹ ਜ਼ਰੂਰ ਹੋ ਜਾਂਦਾ, ਚਾਹੇ ਕੋਈ ਕੰਮ ਵੀ ਹੋਵੇ। ਤੇ ਆਪਾਂ ਨੂੰ ਡਰਨਾ ਨਹੀਂ ਚਾਹੀਦਾ ਕੰਮ ਨੂੰ ਕਰਨ ਵਾਸਤੇ। ਕੋਈ ਵੀ ਕੰਮ ਹੈ ਆਪਾਂ ਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ, ਚਾਹੇ ਕੋਈ ਪੜ੍ਹਾਈ ਦਾ ਕੰਮ ਹੈ, ਚਾਹੇ ਕੋਈ ਘਰ ਦਾ ਕੰਮ ਹੈ, ਚਾਹੇ ਕੋਈ ਵੀ ਕੰਮ ਹੈ ਨਾ, ਤੇ ਕੋਈ ਸਿਲਾਈ ਦਾ, ਕਢਾਈ ਦਾ, ਕੁਛ ਵੀ ਹੈ, ਤੇ ਉਹ ਆਪਾਂ ਨੂੰ ਕਰਨਾ ਚਾਹੀਦਾ ਜ਼ਰੂਰ। ਤੇ ਹੁਣ ਤਾਂ YouTube 'ਤੇ ਜੀ ਸਾਰੀਆਂ ਚੀਜ਼ਾਂ ਦੱਸ ਦਿੰਦੇ ਆ, ਸੂਟ ਦੀ ਸਿਲਾਈ, ਸੂਟ ਦੀ ਕਟਿੰਗ, ਤੇ ਕੋਈ ਕੁੜਤਾ ਕਟਿੰਗ ਕਰਨਾ, ਕੋਈ ਬੱਚੇ ਦੇ ਸੂਟ ਕਟਿੰਗ ਕਰਨਾ, ਕੋਈ ਕੁੜਤਾ ਪਜਾਮਾ ਕਟਿੰਗ ਕਰਨਾ, ਕੋਈ ਸ਼ਰਟ ਕਟਿੰਗ ਕਰਨੀ, ਸਾਰੀ ਚੀਜ਼ A to Z YouTube 'ਤੇ ਮਿਲ ਜਾਂਦੀ। ਕੁਛ ਮਰਜ਼ੀ ਸਰਚ ਕਰ ਲਓ, ਸਾਰੀ ਚੀਜ਼ ਨਿਕਲ ਆਉਂਦੀ ਆ। ਤੇ ਉਸ ਤੋਂ ਕਾਫੀ ਜਣੇ ਹੈ ਨਾ ਸਿੱਖ ਲੈਂਦੇ ਆ YouTube ਤੋਂ ਵੀ, ਵੀ ਸਰਚ ਕਰਕੇ ਉਹਦੇ 'ਚੋਂ ਦੇਖ ਕੇ ਸਾਰਾ ਕੁਛ, ਕਟਿੰਗ ਵਗੈਰਾ, ਸਟਿਚਿੰਗ ਵਗੈਰਾ। ਐਂ ਆ ਜੀ, ਇੱਕ ਵਾਰ ਤਾਂ ਗਲਤੀ ਹੁੰਦੀ ਆ ਆਪਣੇ ਤੋਂ, ਤੇ ਵਾਰ-ਵਾਰ ਕਿੱਥੇ ਗਲਤੀ ਹੁੰਦੀ ਆ। ਤੇ ਬਾਕੀ ਹੈ ਨਾ ਜਦੋਂ YouTube 'ਤੇ ਜਿਹੜੇ ਆਪਾਂ ਵਧੀਆ ਚੀਜ਼ ਸਰਚ ਵੀ ਕਰਦੇ ਆ, ਜਿਹੜੇ ਹੁੰਦੇ ਆ ਵਧੀਆ ਸਟਿਚਿੰਗ ਵਾਲੇ ਤੇ ਚੈਨਲ ਹੁੰਦੇ ਆ, ਉਹਨਾਂ ਤੋਂ ਹੈ ਨਾ ਮੈਂ ਤਾਂ ਜੇ ਮੈਨੂੰ ਕੋਈ ਡਾਊਟ ਹੋਵੇ ਮੈਂ ਤਾਂ ਉਹਨਾਂ ਤੋਂ ਹੀ ਸਰਚ ਕਰਦੀ ਹੁੰਦੀ ਹਾਂ। ਤੇ ਇੱਥੇ ਫਿਰ ਸੁਨੇਹਾ ਲੱਗ ਗਈ ਸੀ ਕੈਬਨ ਸਾਫ਼ ਕਰਨ। ਇਹਨੇ ਸਾਰਾ ਸਮਾਨ ਉੱਪਰੋਂ ਲਾਹ ਲਿਆ ਸੀ ਤੇ ਇਹਨੂੰ ਜਮੀ ਟੇਢਾ ਕਰ ਲਿਆ ਸੀ। ਮੈਂ ਕਿਹਾ ਵੀ ਹੈ ਨਾ ਵੀ ਇਹਨੂੰ ਐਂ ਕਾਹਤੋਂ ਖਿੱਚ ਲਿਆ? ਕਹਿੰਦੀ ਮੈਂ ਪਿੱਛੋਂ ਜਾਲੇ ਵਗੈਰਾ ਕੱਢਦੀ ਹਾਂ, ਸਾਫ਼ ਕਰੂੰਗੀ। ਤੇ ਮੈਂ ਕਿਹਾ ਚੱਲ ਠੀਕ ਹੈ। ਫਿਰ ਇਹ ਅੰਦਰ ਲੱਗੀ ਹੋਈ ਸੀ ਆਪਦਾ ਕੰਮ ਕਾਰ ਕਰਨ, ਤੇ ਫਿਰ ਮੈਂ ਇੱਧਰ ਆ ਗਈ ਸੀ ਬਾਹਰ, ਜਿਹੜੇ ਕੱਲ੍ਹ ਦੇ ਕੱਪੜੇ ਧੋਤੇ ਸੀ ਉਹਨਾਂ ਨੂੰ ਤੈਅ ਲਾਉਣ। ਤੇ ਮੈਂ ਕਿਹਾ ਵੀ ਮੈਂ ਤੈਅ ਲਾ ਦਿੰਦੀ ਹਾਂ, ਤੇ ਵੀ ਸੁੱਕੇ ਤਾਂ ਪਏ ਆ, ਬਸ ਇੱਕ ਅੱਧੀ ਪੈਂਟ ਪੁੰਟ ਗਿੱਲੀ ਸੀ, ਤੇ ਮੈਂ ਕਿਹਾ ਉਹ ਚੱਲ ਬਾਹਰ ਸੁੱਕਣੇ ਪਾ ਦਾਂਗੇ, ਬਾਕੀ ਸਾਰੇ ਸੁੱਕੇ ਪਏ ਸੀ। ਫਿਰ ਮੈਂ ਕਿਹਾ ਚੱਲ ਮੈਂ ਤੈਅ ਲਾ ਕੇ ਤੇ ਅਲਮਾਰੀ 'ਚ ਰੱਖ ਦਿੰਦੀ ਇਹਨਾਂ ਨੂੰ।
ਅਤੇ ਮੀਂਹ ਦਾ ਮੌਸਮ ਕਰਕੇ ਨਾ ਬਹੁਤ ਔਖਾ ਹੋ ਜਾਂਦਾ ਕੱਪੜਾ ਸੁੱਕਣਾ ਹੈ ਨਾ, ਫਿਰ ਥਾਂ ਨੂੰ ਸਲਾਬ ਚੜ੍ਹ ਜਾਂਦੀ ਕੰਧਾਂ ਕੁੰਧਾਂ ਨੂੰ ਅਤੇ ਬਾਕੀ ਛੱਤਾਂ ਤੋਂ ਵੀ ਚੋਣ ਲੱਗ ਜਾਂਦਾ ਕਈ ਵਾਰ ਅੰਦਰਲੇ ਕਮਰੇ ਵਗੈਰਾ ਹੈ ਨਾ, ਅਤੇ ਬਹੁਤ ਔਖਾ ਹੋ ਜਾਂਦਾ। ਅਤੇ ਪਸ਼ੂਆਂ ਦਾ ਵੀ ਬਹੁਤ ਔਖਾ ਹੁੰਦਾ ਜਿਨ੍ਹਾਂ ਦੇ ਪਸ਼ੂ ਰੱਖੇ ਹੋਣ, ਅਤੇ ਬਾਹਰ ਨਹੀਂ ਕੱਢ ਸਕਦਾ ਬੰਦਾ, ਅੰਦਰ ਹੀ ਰਹਿੰਦੇ ਆ ਪਸ਼ੂ ਵੀ। ਅਤੇ ਪਹਿਲਾਂ ਨਾ ਗਰਮੀ ਰੱਬ ਨੇ ਬਹੁਤ ਕੀਤੀ ਹੋਈ ਸੀ ਅਤੇ ਹੁਣ ਬਾਕੀ ਮੀਂਹ ਪਾਉਂਦਾ ਤਾਂ ਹੁਣ ਹਟਦਾ ਨਹੀਂ, ਹਟਣ ਦਾ ਨਾਮ ਹੀ ਨਹੀਂ ਲੈਂਦਾ। ਹੁਣ ਲਗਾਤਾਰ ਹੀ ਬਸ ਹੈ ਨਾ ਮੀਂਹ ਕਦੇ ਰਾਤ ਨੂੰ ਲੱਗ ਜਾਂਦਾ, ਕਦੇ ਦਿਨੇ, ਇਹਦਾ ਕੋਈ ਟਾਈਮ ਹੀ ਨਹੀਂ ਹੈਗਾ। ਅਤੇ ਬਸ ਹੈ ਨਾ ਵਧੀਆ ਜੇ ਮੌਸਮ ਵੀ ਵਧੀਆ, ਧੁੱਪ ਧਾਪ ਨਿਕਲੀ ਹੋਵੇ, ਐਂ ਨਹੀਂ ਪਤਾ ਇਹਨੇ ਕਦੋਂ ਬੱਦਲ ਕਰ ਲੈਣੇ ਅਤੇ ਕਦੋਂ ਮੀਂਹ ਪਾਉਣ ਲੱਗ ਜਾਂਦਾ। ਅਤੇ ਅਸੀਂ ਪੱਖਾ ਬਾਹਰ ਰੱਖਿਆ ਹੋਇਆ ਸੀ, ਲਾਇਆ ਸੀ ਰਿਸ਼ੂ ਨੇ ਅਤੇ ਰੋਟੀ ਰੂਟੀ ਖਾਧੀ ਸੀ ਇਹਨੇ। ਅਤੇ ਫਿਰ ਮੈਂ ਪੱਖਾ ਤਾਂ ਲਾਇਆ ਨਹੀਂ ਹੈਗਾ, ਵੀ ਹਵਾ ਚੱਲੀ ਜਾਂਦੀ ਸੀ, ਮੌਸਮ ਠੰਡਾ ਹੀ ਸੀ। ਅਤੇ ਮੈਂ ਕਿਹਾ ਚੱਲ ਮੈਂ ਇੱਥੇ ਵੀ ਇੱਕ ਤਾਂ ਕੱਪੜੇ ਉੱਡਣਗੇ ਅਤੇ ਇੱਕ ਹੈ ਨਾ ਵੀ ਉਹ ਦੂਜਾ ਵੀ ਹਵਾ ਹੈਗੀ ਸੀ, ਮੈਂ ਕਿਹਾ ਰਹਿਣ ਦੇ ਪੱਖਾ ਛੱਡਣ ਨੂੰ ਐਵੇਂ। ਅਤੇ ਇੱਥੇ ਨਾ ਤਰਪਾਈ ਉਧੜੀ ਹੋਈ ਸੀ ਕਮੀਜ਼ ਦੀ ਮੇਰੀ, ਅਤੇ ਫਿਰ ਮੈਂ ਸੁਨੇਹਾ ਤੋਂ ਰੀਲਾਂ ਵਾਲਾ ਡੱਬਾ ਮੰਗਵਾਇਆ। ਮੈਂ ਕਿਹਾ ਵੀ ਰੀਲ ਲਿਆ ਦੇ ਮੈਨੂੰ ਇਹਦੇ ਨਾਲ ਦੀ, ਵੀ ਕੌਫੀ ਕਲਰ ਦੀ ਇਹਦੇ 'ਚ ਹੈ ਨਹੀਂ ਗੀ। ਅਤੇ ਮਸ਼ੀਨ 'ਚ ਮੈਂ ਕਿਹਾ ਦੇਖ ਲੈ ਵੀ ਮਸ਼ੀਨ 'ਚ ਹੋਊਗੀ, ਫਿਰ ਇਹਨੇ ਲਿਆ ਤੀ ਸੀ। ਅਤੇ ਮੈਂ ਕਿਹਾ ਚੱਲ ਵੀ ਹੁਣ ਲੱਗਦੇ ਹੱਥ ਕਰ ਹੀ ਦਿੰਦੀ ਹਾਂ ਤਰਪਾਈ ਵੀ। ਅਤੇ ਮੈਂ ਕਿਹਾ ਨਹੀਂ ਤਾਂ ਫਿਰ ਹੈ ਨਾ ਬਾਅਦ ਦੇ ਵਿੱਚ ਜਦੋਂ ਆਪਾਂ ਪਾਉਂਦੇ ਹਾਂ ਕੱਪੜਾ, ਨਹਾ ਨੂਹ ਕੇ ਨਹਾਉਣ ਲੱਗਦੇ ਹਾਂ, ਉਦੋਂ ਫਿਰ ਆਪਾਂ ਦੇਖਦੇ ਹਾਂ ਉਹ ਤਰਪਾਈ ਉਧੜੀ ਹੁੰਦੀ ਹੈ, ਫਿਰ ਆਪਾਂ ਤੋਂ ਐਟ ਏ ਟਾਈਮ ਕਈ ਵਾਰ ਜਾਣਾ ਵੀ ਪਵੇ, ਫਿਰ ਔਖਾ ਹੋ ਜਾਂਦਾ। ਤਾਂ ਕਰਕੇ ਜੇ ਕੋਈ ਮੈਂ ਐਂ ਕਰਦੀ ਹੁੰਦੀ, ਜੇ ਕੋਈ ਹੈ ਨਾ ਕੱਪੜਾ ਜੇ ਤਾਂ ਸੁਨੇਹਾ ਤੈਅ ਲਾਵੇ ਫਿਰ ਤਾਂ ਹੈ ਨਾ ਕਹਿ ਨਹੀਂ ਸਕਦੇ, ਕਿਉਂਕਿ ਉਹ ਜਵਾਕਾਂ ਦੀ ਗੱਲ ਜਵਾਕਾਂ ਵਾਲੀ ਹੈ ਅਤੇ ਉਹ ਚੰਗੀ ਤਰ੍ਹਾਂ ਦੇਖਦੀ ਨਹੀਂ ਵੀ ਕੋਈ ਫਟਿਆ ਜਾਂ ਸਿਲਾਈ ਉਧੜੀ ਆ ਹੈ ਨਾ ਜਾਂ ਕੋਈ ਤਰਪਾਈ ਉਧੜੀ ਆ। ਅਤੇ ਤਾਂ ਕਰਕੇ ਫਿਰ ਜੇ ਮੈਂ ਤੈਅ ਲਾਵਾਂ ਕੱਪੜੇ, ਫਿਰ ਮੈਂ ਤਾਂ ਦੇਖ ਲੈਂਦੀ ਹੁੰਦੀ ਹਾਂ ਵੀ ਕੋਈ ਚੀਜ਼ ਉਧੜੀ ਆ ਜਾਂ ਫਟੀ ਆ, ਫਿਰ ਮੈਂ ਨਾਲ ਦੀ ਨਾਲ ਹੈ ਨਾ ਸਿਲਾਈ ਕਰ ਦਿੰਦੀ ਹੁੰਦੀ ਹਾਂ। ਤਾਂ ਕਰਕੇ ਫਿਰ ਮੈਂ ਇੱਥੇ ਤਰਪਾਈ ਲੱਗ ਗਈ ਸੀ ਕਰਨ, ਹੈਗੀ ਤਾਂ ਥੋੜ੍ਹੀ ਜਿਹੀ ਸੀ ਅਤੇ ਮੈਂ ਕਿਹਾ ਚੱਲ ਮੈਂ ਕਰ ਦਿੰਦੀ ਹਾਂ। ਮੈਂ ਬਾਕੀ ਸਾਰੇ ਚੈੱਕ ਕਰ ਲਏ ਸੀ, ਮੈਂ ਕਿਹਾ ਕੋਈ ਬਾਂਹ ਗਲਾ ਵਗੈਰਾ ਤਾਂ ਨਹੀਂ ਉਧੜਿਆ ਹੋਇਆ, ਅਤੇ ਮੈਂ ਕਿਹਾ ਨਹੀਂ ਤਾਂ ਉਹ 'ਤੇ ਵੀ ਕਰਦਾ, ਬਾਕੀ ਤਾਂ ਸਾਰਾ ਠੀਕ ਸੀ। ਅਤੇ ਬਸ ਘੇਰੇ 'ਤੇ ਸੀ ਮਾੜੀ ਜਿਹੀ ਫੱਟੇ 'ਤੇ, ਜਿਹੜਾ ਆਪਾਂ ਫੱਟਾ ਕਹਿ ਦਿੰਦੇ ਹਾਂ ਮੂਹਰੇ ਪੱਲਾ, ਅਤੇ ਉਹ 'ਤੇ ਸੀ ਫਰੰਟ 'ਤੇ, ਬਸ ਫਿਰ ਮੈਂ ਉਹ ਕਰਤੀ ਸੀ ਤਰਪਾਈ। ਅਤੇ ਮੈਂ ਕਿਹਾ ਕਰਕੇ ਚੱਲ ਹੈ ਨਾ ਵੀ ਆਪਾਂ ਕਰ ਦਈਏ ਮਾੜੀ ਮੋਟੀ ਜਿਹੜੀ ਹੈਗੀ ਹੈ, ਨਹੀਂ ਤਾਂ ਧਾਗੇ ਜਿਹੇ ਨਿਕਲ ਨਿਕਲ ਕੇ ਇੱਕ ਤਾਂ ਭੈੜੀ ਲੱਗਦੀ ਹੈ, ਇੱਕ ਮੂਹਰਲਾ ਪੱਲਾ ਹੁੰਦਾ ਅਤੇ ਫਿਰ ਭੈੜਾ ਲੱਗਦਾ ਇਹ ਚੀਜ਼ ਹੈ ਨਾ। ਅਤੇ ਬਸ ਹੁਣ ਮੈਂ ਆਪਦੀ ਤਰਪਾਈ ਕਰਕੇ ਫਿਰ ਕੰਮ ਕਾਰ ਆਪਦੇ ਹੋਰ ਕਰਾਂਗੇ ਜਿਹੜੇ ਵੀ ਰਹਿੰਦੇ ਆ। ਅਤੇ ਕੱਪੜੇ ਮੈਂ ਕੱਲ੍ਹ ਧੋ ਲਏ ਸੀ, ਹੁਣ ਮੈਂ ਅੱਜ ਕੱਪੜੇ ਤਾਂ ਧੋਣੇ ਨੇ, ਵੈਸੇ ਤਾਂ ਹੈਗੇ ਸੀ ਧੋਣ ਵਾਲੇ। ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਆਪਾਂ ਸੰਡੇ ਨੂੰ ਮਸ਼ੀਨ ਲਾ ਲਾਂਗੇ ਜਲਦੀ ਸੁਨੇਹਾ। ਅਤੇ ਫਿਰ ਮੈਂ ਕਿਹਾ ਸੁਨੇਹਾ ਸੁਨੇਹਾ ਮੈਂ ਧੋ ਦੂੰਗੀ ਅਤੇ ਫਿਰ ਆਪਣੇ ਜਦੋਂ ਨੂੰ ਆਪਾਂ ਚੁਪਹਿਰਾ ਸਾਹਿਬ 'ਤੇ ਜਾਣਾ 11 ਵਜੇ 'ਤੇ ਆਪਣੇ ਸੁੱਕ ਜਾਣਗੇ ਤਾਂ ਕਰਕੇ। ਅਤੇ ਕਹਿੰਦੀ ਚੱਲ ਠੀਕ ਆ। ਮੈਂ ਕਿਹਾ ਨਾਲੇ ਰਿਸ਼ੂ ਦੀਆਂ ਦੋਨੇ ਵਰਦੀਆਂ ਧੋਤੀਆਂ ਜਾਣਗੀਆਂ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਕੱਲ੍ਹ ਨੂੰ ਧੋਵਾਂਗੇ। ਕਹਿੰਦੀ ਠੀਕ ਆ। ਬਸ ਫਿਰ ਮੈਂ ਇੱਥੇ ਤਰਪਾਈ ਕਰ ਲਈ ਸੀ ਅਤੇ ਹੁਣ ਸਾਰਾ ਕੁਛ ਮੈਂ ਬੋਕਸ ਦੇ ਵਿੱਚ ਪਾ ਦੂੰਗੀ, ਜਿਹੜੇ ਰੀਲਾਂ ਵਗੈਰਾ ਸੀ, ਇੰਚੀ ਟੇਪ ਸੀ, ਕੁਛ ਵੀ ਸੀ। ਅਤੇ ਬਾਕੀ ਫਿਰ ਮੈਂ ਆਪਦਾ ਹੁਣ ਤੈਅ ਲਾ ਦੂੰਗੀ ਕੱਪੜੇ ਸਾਰੇ। ਅਤੇ ਤੈਅ ਲਾ ਕੇ ਅਤੇ ਬਸ ਫਿਰ ਮੈਂ ਇਹਨਾਂ ਨੂੰ ਅਲਮਾਰੀ 'ਚ ਰੱਖ ਦੂੰਗੀ ਸਾਰੇ ਜਿਹੜੇ ਵੀ ਹੈਗੇ। ਕੱਪੜੇ ਤਾਂ ਕਾਫੀ ਸੀ ਅਤੇ ਪੈਂਟਾਂ ਪੁੰਟਾਂ ਗਿੱਲੀਆਂ, ਉਹ ਫਿਰ ਮੈਂ ਬਾਹਰ ਪਾਉਂਗੀ ਸੁੱਕਣੇ। ਮੈਂ ਕਿਹਾ ਮੌਸਮ ਥੋੜ੍ਹਾ ਜਿਹਾ ਦੇਖ ਲਈਏ, ਜਦ ਖੁੱਲ੍ਹ ਜੇ ਗਿਆ ਮੌਸਮ ਫਿਰ ਆਪਾਂ ਬਾਹਰ ਪਾ ਦਾਂਗੇ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਤੈਅ ਕਰਕੇ ਰੱਖ ਦੂੰਗੀ। ਅਤੇ ਬਾਕੀ ਗੱਲ ਇਹ ਆ ਹੈ ਨਾ ਵੀ ਸੁਨੇਹਾ ਨੇ ਮੈਨੂੰ ਪੀਸ ਜਿਹੇ ਕੱਢ ਕੇ ਦਿੱਤੇ ਸੀ ਪੇਟੀ 'ਚੋਂ, ਕਹਿੰਦੀ ਮੇਰੇ ਟੋਪ ਵਗੈਰਾ ਬਣਾ ਦੇ ਵੀ ਜੀਨ ਜੂਨ ਨਾਲ ਪਾਉਣ ਨੂੰ ਜਾਂ ਸ਼ੋਰਟ ਕੁੜਤੀਆਂ ਬਣਾ ਦੇ। ਮੈਂ ਕਿਹਾ ਚੱਲ ਮੈਂ ਬਣਾ ਦੂੰਗੀ। ਮੈਂ ਕੱਢ ਤਾਂ ਲਏ, ਬਸ ਮੇਰਾ ਟਾਈਮ ਹੀ ਨਹੀਂ ਲੱਗਦਾ ਹੈਗਾ ਅਤੇ ਅਲਮਾਰੀ 'ਚ ਰੱਖਤੇ ਸੀ ਕੱਢ ਕੇ। ਮੈਂ ਕਿਹਾ ਬਣਾਉਂਗੀ। ਕਹਿੰਦੀ ਤੂੰ ਤਾਂ ਬਣਾਉਂਦੀ ਨਹੀਂ, ਤੂੰ ਤਾਂ ਐਂ ਲਾਰੇ ਲਾਈ ਜਾਂਦੀ। ਮੈਂ ਕਿਹਾ ਬਣਾਉਂਗੀ ਵੀ ਮੇਰਾ ਜਦੋਂ ਮੈਂ ਕੰਮ ਕਰਕੇ 11 11:30 ਹਟਦੀ ਹਾਂ, ਉਦੋਂ ਨੂੰ ਫਿਰ ਹੈ ਨਾ ਹੋਰ ਦੁਪਹਿਰ ਦਾ ਟਾਈਮ ਹੋ ਜਾਂਦਾ, ਫੋਨ ਆ ਜਾਂਦਾ ਉਹਦੇ ਡੈਡੀ ਦਾ ਕਈ ਵਾਰ, ਤਾਂ ਕਰਕੇ ਟਾਈਮ ਐਵੇਂ ਲੰਘ ਜਾਂਦਾ। ਅਤੇ ਮੈਨੂੰ ਨਾ ਹੁਣ ਤੁਸੀਂ ਸੱਚ ਸੱਚ ਨਹੀਂ ਮੰਨਣਾ, ਮੇਰੇ ਜਿਹੜੀ ਸੁਬਾਹ ਦੀ ਦਵਾਈ ਅੱਗੇ ਮੈਂ 8:30 9 ਵਜੇ ਲੈ ਲੈਂਦੀ ਸੀ, ਹੁਣ ਮੈਨੂੰ ਸੁਬਾਹ ਦੀ ਦਵਾਈ ਦੇ 11 ਵੱਜ ਜਾਂਦੇ ਆ। ਕੱਲ੍ਹ ਵੀ 11 ਵੱਜ ਗਏ, ਅੱਜ ਵੀ। ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਦੇਖ ਲੈ ਕੱਲ੍ਹ ਵੀ ਮੈਨੂੰ 11 ਵੱਜ ਗਏ ਸੀ ਕੰਮ ਕਰਦੀ ਨੂੰ ਅਤੇ ਅੱਜ ਵੀ। ਮੈਂ ਕਿਹਾ ਹੈ ਨਾ ਅੱਜ ਇਸ ਕਰਕੇ ਵੱਜ ਗਏ ਕਿਉਂਕਿ ਅਸੀਂ ਸਾਫ਼ ਸਫਾਈ ਲੱਗ ਗਏ ਕਰਨ, ਫਿਰ ਰੋਟੀ ਮੈਂ ਬਣਾ ਕੇ ਰੱਖਤੀ ਸੀ, ਤਾਂ ਖਾਧੀ ਨਹੀਂ ਰੋਟੀ ਕਿਉਂਕਿ ਅਸੀਂ ਮੰਦਰ ਜਾਣਾ ਸੀ। ਮੈਂ ਕਿਹਾ ਮੰਦਰੋਂ ਆ ਕੇ ਅਸੀਂ ਰੋਟੀ ਪਾਣੀ ਖਾਂਦੇ ਹੁੰਦੇ ਹਾਂ ਅਤੇ ਫਿਰ ਤਾਂ ਕਰਕੇ ਰੋਟੀ ਖਾਣ ਤੋਂ ਬਾਅਦ ਹੀ ਫਿਰ ਦਵਾਈ ਲਈ ਅਤੇ ਤਾਂ ਟਾਈਮ ਲੱਗ ਗਿਆ ਸੀ। ਅਤੇ ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਵੀ ਚਾਹੇ ਛੁੱਟੀ ਹੋਵੇ ਨਾ ਹੋਵੇ, ਚੱਲ ਨਾ ਹੋਵੇ ਫਿਰ ਤਾਂ ਬੰਦੇ ਨੇ ਜਾਣਾ ਹੀ ਉਹੀ ਟਾਈਮ, ਅਤੇ ਜੇ ਛੁੱਟੀ ਹੋਵੇ ਤਾਂ ਮੈਂ ਸੁਨੇਹਾ ਨੂੰ ਕਿਹਾ ਪਹਿਲਾਂ ਆਪਾਂ ਮੰਦਰ ਵਗੈਰਾ ਜਾ ਕੇ ਫਿਰ ਆਪਾਂ ਹੈ ਨਾ ਆ ਕੇ ਕੰਮ ਕਾਰ ਕਰਿਆ ਕਰਾਂਗੇ, ਕਿਉਂਕਿ ਰੋਟੀ ਪਾਣੀ ਖਾ ਕੇ ਬੰਦਾ ਦਵਾਈ ਬੂਟੀ ਲੈ ਲੈਂਦਾ ਆਪਦੇ ਟਾਈਮ ਸਿਰ। ਅਤੇ ਇੱਥੇ ਹੀ ਕਰਾਂਗੇ ਵੀਡੀਓ the and. ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਅਤੇ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰੋ ਕਮੈਂਟ। ਧੰਨਵਾਦ ਜੀ।